ਜੀ, ਇਸ ਮਾਹੌਲ ਦੇ ਨਾਲ ਨਾਲ ਨਾ ਇੱਕ ਖਦਸ਼ਾ ਜਿਹਾ ਸੀ ਪਿਛਲੇ ਦਿਨਾਂ ਤੋਂ ਲੋਕਾਂ ਦੇ ਮਨ ਦੇ ਵਿੱਚ ਕਿ ਭਾਈ ਕਿਤੇ ਪੰਚਾਇਤੀ ਚੋਣਾਂ ਰੱਦ ਹੀ ਨਾ ਹੋ ਜਾਣ, ਇੱਧਰੋਂ ਜਿਹੜੇ ਉਹ ਤੰਗੜ ਪਟੀਏ ਕਸੇ ਹੀ ਰਹਿ ਜਾਣ। ਤੇ ਹੁਣ ਮਾਣਯੋਗ ਹਾਈ ਕੋਰਟ ਦਾ ਉੱਧਰੋਂ ਹੁਕਮ ਆ ਗਿਆ ਹੈ, ਹਨਾ, ਉਹ ਹੁਕਮ ਬਾਰੇ ਥੋੜ੍ਹਾ ਜਿਹਾ ਦੱਸ ਦਿਓ ਕੀ ਉਹਦੇ ਵਿੱਚ ਕਲੀਅਰ ਹੋ ਗਈ ਗੱਲ ਹੁਣ?
ਜੀ ਹਾਂਜੀ, ਦੇਖੋ, ਡਿਟੇਲ ਆਰਡਰ ਤਾਂ ਆਪਣੇ ਕੋਲ ਨਹੀਂ ਹੈ ਸੁਖਮ ਸਾਹਿਬ, ਪਰ ਜੇ ਆਪਾਂ ਜੋ ਮੀਡੀਆ ਦੇ ਵਿੱਚ ਹੁਣ ਤੱਕ ਚੀਜ਼ਾਂ ਆਈਆਂ ਨੇ ਤਾਂ ਉਹਦੇ ਲਿਹਾਜ਼ ਨਾਲ ਦੇਖੀਏ ਤਾਂ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਜੋ ਇੱਕ ਸੰਸਾ ਸੀ, ਜੋ ਇੱਕ ਸ਼ੰਕਾ ਸੀਗਾ ਕਿ ਬਈ ਕੀ ਇਹ ਇਲੈਕਸ਼ਨ ਹੋਵੇਗਾ ਵੀ ਕਿ ਨਹੀਂ, ਤਾਂ ਉਹਦੇ ਤੇ ਹੁਣ ਸਾਫ਼ ਹੈ, ਸਪਸ਼ਟ ਹੈ ਕਿ ਜਿਹੜੀਆਂ ਰਿਜ਼ਰਵੇਸ਼ਨ ਨੂੰ ਲੈ ਕੇ ਰਿਟਾਂ ਫਾਈਲ ਕੀਤੀਆਂ ਗਈਆਂ ਸੀ।
ਜੀ। ਜੀ ਹੂੰ
ਦੇਖੋ, ਇੱਕ ਚੀਜ਼ ਹੈ ਨਾ ਸੁਖਮ ਸਾਹਿਬ ਕਿ ਬਈ ਹਾਈ ਕੋਰਟ ਦੇ ਦਖਲ ਤੋਂ ਬਾਅਦ ਤੇ ਇਲੈਕਸ਼ਨ ਹੋਣਾ ਸਟਾਰਟ ਹੋਇਆ, ਹਾਈ ਕੋਰਟ ਥੋੜੀ ਛੇਤੀ ਕੀਤਿਆਂ ਗੱਲ ਸੁਣੇਗਾ।
ਜੀ। ਸਹੀ ਗੱਲ ਹੈ, ਤੇ ਹਾਈ ਕੋਰਟ ਰੋਕੇਗਾ, ਬਿਲਕੁਲ।
ਤਾਂ ਰਿਜ਼ਰਵੇਸ਼ਨ ਦੇ ਮਾਮਲੇ 'ਚ ਕੁਝ ਚੀਜ਼ਾਂ ਜ਼ਰੂਰ ਕਹਿ ਲਓ ਕਿ ਵਿਵਾਦਤ ਸਨ, ਪਰ ਕੋਰਟ ਨੇ ਇਹਨਾਂ ਨੂੰ ਇੰਨਾ ਵਿਵਾਦਤ ਨਹੀਂ ਮੰਨਿਆ ਕਿ ਇਲੈਕਸ਼ਨ ਜਿਹੜਾ ਹੈ ਉਹਨੂੰ ਪੋਸਟਪੋਨ ਕਰ ਦਿੱਤਾ ਜਾਵੇ।
ਜੀ। ਉਹ ਪੋਸਟਪੋਨ ਹੀ ਕਰ ਦਿੱਤਾ ਜਾਵੇ। ਜੀ।
ਤਾਂ ਹੁਣ ਦੋ ਚੀਜ਼ਾਂ ਹੋਰ ਸੀਗੀਆਂ ਕਿ ਇੱਕ ਤੇ ਇਹ ਆ ਸਾਹਿਬ ਕਿ ਬਾਈ ਜੋ ਡਾਇਰੈਕਸ਼ਨ ਉਹਨਾਂ ਨੇ ਦਿੱਤੀ ਹੈ ਸਰਕਾਰ ਨੂੰ ਕਿ ਮਸਲਾ ਜਿਹੜਾ ਵਿਗੜਿਆ ਹੋਇਆ ਸੀਗਾ ਉਹ ਇਹ ਸੀਗਾ ਕਿ ਵਾਰਡ ਦਾ, ਮੈਂ ਤੁਹਾਨੂੰ ਅੱਗੇ ਇੱਕਦਮ ਦੱਸਿਆ ਸੀਗਾ ਕਿ ਸਾਡਾ ਜਿਹੜਾ ਬੀ ਐਲ ਓ ਹੈ ਉਹ ਉਹਦੀਆਂ ਵੋਟਾਂ ਹੀ ਚੱਕਤੀਆਂ ਉਹਨਾਂ ਨੇ।
ਜੀ। ਹੂੰ ਹੂੰ ਜੀ। ਹੂੰ ਇਹ ਇਹ ਕਾਫੀ ਕਾਫੀ ਜਗ੍ਹਾ ਤੇ ਸਮੱਸਿਆ ਹੈਗੀ ਇੱਦਾਂ ਦੀ।
ਦੂਜੇ ਪਾਸੇ ਹਾਂਜੀ, ਮੇਰਾ ਇੱਕ ਦੋਸਤ ਆ, ਉਹ ਸ਼ਹਿਰ ਰਹਿੰਦਾ, ਵੋਟਾਂ ਉਹਨਾਂ ਦੀਆਂ ਪਿੰਡ ਹੈ, ਤੁਹਾਨੂੰ ਪਤਾ ਨਾ ਪਿੰਡਾਂ ਨਾਲ ਪ੍ਰੇਮ ਹੁੰਦਾ ਹੀ ਆ, ਤਾਂ ਵੋਟਾਂ ਪਿੰਡਾਂ 'ਚ ਰੱਖਦੇ ਨੇ।
ਜੀ। ਬਿਲਕੁਲ ਜੀ, ਵੋਟਾਂ ਆਪਾਂ ਕਟਾਉਂਦੇ ਨਹੀਂ ਜੀ।
ਤਾਂ ਉਹਨਾਂ ਦੇ ਪਰਿਵਾਰ ਦੀਆਂ ਅੱਧੀਆਂ ਵੋਟਾਂ ਉਸੇ ਵਾਰਡ 'ਚ ਰਹਿ ਗਈਆਂ, ਅੱਧੀਆਂ ਧੱਕ ਕੇ ਉਹਨਾਂ ਨੇ ਕਿਸੇ ਹੋਰ ਪਾਸੇ ਕਰ ਦਿੱਤੀਆਂ।
ਹੂੰ ਲਓ।
ਤਾਂ ਯਾਨੀ ਹਾਈ ਕੋਰਟ ਨੇ ਇਹ ਜ਼ਰੂਰ ਡਾਇਰੈਕਸ਼ਨ ਦਿੱਤੀ ਆ ਕਿ ਬਾਈ ਗੱਲ ਇਹ ਆ ਕਿ ਤੁਸੀਂ ਇੱਕ ਤਾਂ ਜੋ ਇਸ ਤਰ੍ਹਾਂ ਦੇ ਕਹਿ ਲਓ ਕਿ ਵਾਰਡ ਹੈ ਜਿਹੜੇ, ਉਹਨਾਂ ਦੇ ਵਿੱਚੋਂ ਅੱਡ ਕਰ ਦਿੱਤੇ ਪਰਿਵਾਰਕ ਮੈਂਬਰ, ਤੁਸੀਂ ਛੇ ਆ ਫਰਜ਼ ਕਰੋ, ਤਾਂ ਛੇਆਂ ਚੋਂ ਤਿੰਨ ਦੀ ਤਾਂ ਉਸੇ ਵਾਰਡ ਦੇ ਵਿੱਚ ਜਿੱਥੇ ਉਹ ਹੈਗੇ ਸੀ, ਜੈਨੂਅਨ ਵਾਰਡ ਹੈ ਜਿਹੜਾ, ਤਿੰਨ ਉੱਥੇ ਰਹਿਣ ਦਿੱਤੇ, ਤੇ ਉੱਥੋਂ ਦੇ ਬੰਦੇ ਨੂੰ ਖਤਰਾ ਇਹ ਹੋਊਗਾ ਕਿ ਛੇ ਦੀਆਂ ਛੇ ਮੇਰੇ ਉਲਟ ਪੈਣੀਆਂ, ਉਹਦਾ ਫੌ ਪਿਆ ਤੇ ਉਹਨੇ ਆਖਿਆ ਤਿੰਨ ਇਹਨਾਂ ਦੀਆਂ ਕੱਟ ਕੇ ਉੱਧਰ ਮਾਰੋ।
ਹੂੰ ਜੀ। ਜੀ। ਬਿਲਕੁਲ। ਹੂੰ ਹੂੰ ਇਹ ਵੀ ਹੋ ਸਕਦਾ
ਤਾਂ ਉਹ ਜਿਹੜੀਆਂ ਤਿੰਨ ਗਈਆਂ ਉਹ ਕਹਿੰਦੇ ਵੀ ਤਿੰਨ ਉੱਥੇ ਵਾਪਸ ਲੈ ਕੇ ਆਓ।
ਜੀ। ਪਰ ਇਹ ਦੇਖੋ ਨਾ ਜੀ, ਕਿਵੇਂ ਮੈਨੂੰ ਲੱਗਦਾ ਵੀ ਜਿਵੇਂ ਜਲਦਬਾਜ਼ੀ ਦੇ ਵਿੱਚ ਜਾਂ ਫਿਰ ਸੋਚ ਸਮਝ ਕੇ ਇਦਾਂ ਇਹ ਕੀਤਾ ਹੋਇਆ ਕੰਮ ਹੈ, ਇਹਦੇ 'ਚ ਨਹੀਂ ਸਮਝ ਆ ਰਹੀ।
ਨਹੀਂ, ਇਹ ਗੰਦੀ ਰਾਜਨੀਤੀ, ਮੈਂ ਜਿਹਨੂੰ ਲਾਹਨਤੀ ਰਾਜਨੀਤੀ ਕਹਿੰਦਾ ਹੁੰਦਾ ਹਮੇਸ਼ਾ ਕਿ ਇਹ ਪਿੰਡਾਂ ਦੀ ਲਾਹਨਤੀ ਰਾਜਨੀਤੀ ਹੈ।
ਹੂੰ ਜੀ ਜੀ ਜੀ। ਬਿਲਕੁਲ।
ਜਿੱਤੋ ਦਮ ਤੇ ਜਿੱਤੋ ਯਾਰ, ਕਿਸੇ ਦੀ ਵੋਟ ਕਟਾਤੀ, ਕਿਸੇ ਦੀ ਵਾਰਡ ਚੋਂ ਇਧਰੋਂ ਉਧਰ ਭਿਜਵਾਤੀ, ਇਹ ਤੇ ਕਹਿ ਲਓ ਕਿ ਜਿੱਦਾਂ ਆਪਾਂ ਕਹਿ ਲਈਏ ਨਿਕੰਮੀ ਸੋਚ ਹੈ।
ਹੂੰ ਹੂੰ ਬਿਲਕੁਲ ਜੀ, ਬਿਲਕੁਲ।
ਪਤਾ ਹੁੰਦਾ ਤੇਰੀ ਜੇ ਨਿਕੰਮੀ ਸੋਚ ਦਾ ਤੇ ਲੁਹਾਰ ਕੇ ਦਾ ਨਿੰਮਾ ਤੈਨੂੰ ਕਦੇ ਵੀ ਨਾ ਲੋਚਦਾ।
ਹੂੰ ਨਹੀਂ, ਮੈਂ ਤੈਨੂੰ ਕਦੇ ਵੀ ਨਾ ਲੋਚਦਾ, ਬਿਲਕੁਲ ਜੀ।
ਤਾਂ ਗੱਲ ਇਹ ਕਿ ਇਹ ਤੇ ਨਿਕੰਮੀ ਸੋਚ ਹੈ।
ਹੂੰ
ਨਛੱਤਰ ਗਿੱਲ ਨੇ ਤੇ ਵੀਹ ਸਾਲ ਪਹਿਲਾਂ ਹੀ ਗਾਤਾ, ਤਾਂ ਉਹ ਇਹ ਨਿਕੰਮੀ ਸੋਚ ਹੈ ਸਾਹਿਬ। ਇਹ ਨਿਕੰਮੇ ਜਿਹੜੇ ਆ ਤੁਹਾਨੂੰ ਹਰੇਕ ਪਿੰਡ ਮਿਲ ਜਾਣਗੇ, ਮਿਲ ਜਾਣਗੇ।
ਜੀ। ਬਿਲਕੁਲ।
ਇਹਨਾਂ ਵਾਸਤੇ ਸਰਪੰਚੀ ਸਾਹਿਬ ਇਸ ਤਰ੍ਹਾਂ ਹੈ ਕਿ ਅਸੀਂ ਜਾਰਜ ਬੁਸ਼ ਬਣ ਜਾਣਾ ਬਸ, ਕੀ ਆ ਉੱਥੇ ਕੀ ਆ।
ਹੂੰ ਉਹੀ ਮਸਲੇ ਆਪਾਂ ਵੇਖੇ ਹੀ ਆ, ਕਰੋੜਾਂ ਰੁਪਈਆ ਜਾਂ ਫਿਰ ਲੜੋ ਲੜਾਈਆਂ, ਗੋਲੀਆਂ ਜਿਹੜੀਆਂ ਹਨਾ, ਤੇ ਉਹ ਇਸੇ ਦਾ ਹੀ ਕਾਰਨ ਹੈ।
ਜੀ ਜੀ। ਤੇ ਦੂਸਰਾ ਦੂਸਰਾ ਜਿਹੜਾ ਹਾਈ ਕੋਰਟ ਦਾ ਕਹਿ ਲਓ ਕਿ ਇਸ ਮਾਮਲੇ ਦੇ ਵਿੱਚ ਹੈ ਕਿ ਜੋ ਤਾਂ ਇੱਕ ਵਾਰਡਬੰਦੀ ਦੇ ਵਿੱਚ ਇਸ ਤਰ੍ਹਾਂ ਦੀ ਗੰਦੀ ਰਾਜਨੀਤੀ ਹੋਈ ਆ ਕਿ ਇਹਨੂੰ ਕਰੈਕਟ ਕਰੋ, ਤੇ ਦੂਸਰਾ ਹੈ ਕਿ ਚੁੱਲ੍ਹਾ ਟੈਕਸ ਜਿਹਦਾ ਬਹੁਤ ਪੰਗਾ ਪਿਆ।
ਜੀ।
ਮੈਂ ਇਸ ਗੱਲ ਤੇ ਹੈਰਾਨ ਆ ਸੁਖਮ ਸਾਹਿਬ, ਬਈ ਚੁੱਲ੍ਹਾ ਟੈਕਸ ਜੇ ਇੰਨਾ ਹੀ ਜ਼ਰੂਰੀ ਹੈ ਤੇ ਤੁਸੀਂ ਇਹਨੂੰ ਸਾਲ ਦੇ ਸਾਲ ਕਿਉਂ ਨਹੀਂ ਵਸੂਲਦੇ?
ਹੂੰ। ਬਿਲਕੁਲ।
ਇਹਨੂੰ ਬਿੱਲਾਂ ਦੇ ਵਿੱਚ ਹੀ ਪਾ ਦਿਓ, ਬਿਜਲੀ ਦੇ ਬਿੱਲਾਂ 'ਚ ਪਾ ਦਿਓ।
ਪਾ ਦਿਓ, ਪਾ ਦਿਓ, ਬਿਲਕੁਲ ਜੀ।
ਜਾਂ ਕਹਿ ਲਓ ਕਿ ਜਦੋਂ ਕੋਈ ਜੇ ਫਾਰਮ ਕਟਵਾਉਂਦਾ ਉਹਦੇ ਨਾਲ ਭਰਾ ਲਓ।
ਉਹਦੇ ਨਾਲ ਭਰਾ ਲਓ, ਬਿਲਕੁਲ।
ਕੀ ਆ ਪਤਾ ਨਹੀਂ, ਉਹ ਮੇਰੇ ਖਿਆਲ ਦੇ ਨਾਲ ਸਾਲ ਦਾ ਕੋਈ ਅੱਠ ਕਿ ਦਸ ਰੁਪਈਏ ਹੋਣਾ, ਕਿੰਨਾ ਕੁ ਹੋਣਾ ਚੁੱਲ੍ਹਾ ਟੈਕਸ ਮੈਨੂੰ ਨਹੀਂ ਪਤਾ, ਪਰ ਇੰਨੇ ਕੁ ਰੁਪਈਆਂ 'ਚ ਹੋਣਾ ਉਹ।
ਜੀ।
ਉਹਦਾ ਇੰਨਾ ਸਿਆਪਾ, ਇੰਨਾ ਸਿਆਪਾ, ਹੱਦ ਹੋ ਗਈ ਹੈ। ਚੁੱਲ੍ਹਾ ਟੈਕਸ ਨਾ ਹੋਇਆ, ਇਹ ਤੇ ਕਿਤੇ ਨਾ ਕਿਤੇ ਕਹਿ ਲਈਏ ਕਿ ਬਈ ਐਸਾ ਟੈਕਸ ਆ ਜਿਹਦਾ ਉਹ ਕਲੀਅਰੈਂਸ ਲੈਣ ਲਈ ਪਤਾ ਨਹੀਂ ਕਿੰਨਾ ਕੁ ਟੈਕਸ ਦੇਣਾ ਪੈਂਦਾ, ਚਾਹੇ ਉਹ ਸਮੇਂ ਦੇ ਰੂਪ 'ਚ ਹੈ, ਚਾਹੇ ਉਹ ਪੈਸੇ ਦੇ ਰੂਪ ਦੇ ਵਿੱਚ ਹੈ।
ਹੂੰ। ਟੈਕਸ ਦੇਣਾ ਪੈਂਦਾ, ਬਿਲਕੁਲ। ਜੀ।
ਤੇ ਚੁੱਲ੍ਹੇ ਟੈਕਸ ਵਾਲਾ ਸਿਆਪਾ ਨਿਬੇੜੋ ਬਈ, ਇਕੱਠਾ ਹੀ ਭਰਾ ਲਓ।
ਉਹ ਹੋਰ ਵੀ ਤਾਂ ਹੋਰ ਵੀ ਤਾਂ ਕਰੀ ਜਾਂਦੇ ਬਹੁਤ ਕੁਛ।
ਹਰੇਕ ਬੰਦੇ ਨੂੰ ਕਹੋ ਕਿ ਭਾਈ ਜਦੋਂ ਤੇਰਾ ਜੇ ਫਾਰਮ ਕਟੀਚੇਗਾ ਉਦੋਂ ਭਰਨਾ ਪਊਗਾ, ਜਾਂ ਉਹਦੇ ਘਰੇ ਸਾਲ ਬਾਅਦ ਜਿਵੇਂ ਨੰਬਰਦਾਰ ਅੱਗੇ ਮਾਮਲਾ ਲੈਣ ਆਉਂਦੇ ਸੀ, ਕੋਈ ਉੱਦਾਂ ਭੇਜ ਦਿਓ ਯਾਰ, ਕੁਝ ਰੁਪਈਆਂ ਦੀ ਗੱਲ ਆ।
ਹੂੰ। ਜੀ। ਉਹ ਉੱਦਾਂ ਬਣਾ ਦਿਓ, ਬਿਲਕੁਲ। ਜੀ ਜੀ।
ਜਿਹਨੇ ਇਲੈਕਸ਼ਨ ਲੜਨਾ ਹੋਊਗਾ ਭਰ ਦਿਆ ਕਰੂਗਾ, ਜਿਹਨੇ ਨਹੀਂ ਲੜਨਾ ਅਗਲਾ ਕਹਿੰਦਾ ਚੁੱਲ੍ਹੇ 'ਚ ਪਵੇ ਤੁਹਾਡਾ ਚੁੱਲ੍ਹਾ ਟੈਕਸ, ਮੈਂ ਕੀ ਕਰਨਾ।
ਸਹੀ ਗੱਲ ਹੈ, ਸਹੀ ਗੱਲ।
ਠੀਕ ਹੈ ਨਾ ਸਾਹਿਬ? ਤੇ
ਬਾਕੀ ਬਿੱਲ ਵੀ ਤਾਂ ਭਰਦੇ ਆ, ਉਵੇਂ ਕੋਈ ਨਾ ਕੋਈ ਇਹਦਾ ਵੀ ਜੁਗਾੜ ਕਰ ਦਿਓ ਨਾਲ।
ਫਿਰ ਤੁਸੀਂ ਤੁਸੀਂ ਦੇਖੋ ਇੱਕ ਚੀਜ਼ ਹੋਰ ਆ
ਜੀ।
ਕਿ ਤੇਰਾਂ ਹਜ਼ਾਰ ਇੱਕ ਸੌ ਸੈਂਤੀ ਸੁਖਮ ਸਾਹਿਬ ਪੰਚਾਇਤਾਂ ਨੇ, ਮੋਟੇ ਤੌਰ ਤੇ ਆਪਾਂ ਲਾਈਏ ਪੰਜ ਦਿਨ ਦਾ ਤੁਸੀਂ ਸਮਾਂ ਦਿੱਤਾ, ਗਿਆਰਾਂ ਤੋਂ ਚਾਰ ਟਾਈਮ ਰੱਖਿਆ।
ਜੀ। ਹੂੰ।
ਬਈ ਜੇ ਆਪਾਂ ਐਵਰੇਜ ਲਾ ਲਈਏ ਦਸ ਬੰਦੇ ਚੁਣੇ ਜਾਂਦੇ ਆ ਪੰਜਾਬ ਚੋਂ, ਵੱਡੇ ਛੋਟੇ ਪਿੰਡ ਲਾ ਲਓ, ਐਵਰੇਜ ਦਸ ਚੁਣੇ ਜਾਂਦੇ ਆ, ਜਾਂ ਅੱਠ ਹੀ ਲਾ ਲਓ, ਸੱਤ ਮੈਂਬਰ ਹੋ ਗਏ ਤੇ ਅੱਠਵਾਂ ਸਰਪੰਚ ਹੋ ਗਿਆ।
ਬਿਲਕੁਲ। ਹੂੰ ਹੂੰ ਜੀ ਜੀ ਜੀ। ਉਹ ਐਵਰੇਜ ਲਾ ਲਓ, ਅੱਠ ਲਾ ਲਓ, ਦਸ ਲਾ ਲਓ। ਜੀ।
ਅੱਠ ਲਈ ਤੁਸੀਂ ਤਿੰਨ ਲਾ ਲਓ ਕਿ ਦਾਅਵੇਦਾਰ ਹੈ ਹਰੇਕ ਲਈ, ਤਿੰਨ ਨਹੀਂ ਐਟਲੀਸਟ ਦੋ ਤਾਂ ਹੋਣਗੇ, ਸੋਲਾਂ ਹੋ ਗਏ, ਸੋਲਾਂ ਨੂੰ ਮਲਟੀਪਲਾਈ ਕਰ ਲਓ ਤੇਰਾਂ ਹਜ਼ਾਰ ਦੇ ਨਾਲ, ਉਹ ਕਿੰਨਾ ਬਣ ਗਿਆ ਬੰਦਾ ਜਿਹਨੂੰ ਇਹ ਸਾਰੀਆਂ ਚੀਜ਼ਾਂ ਚਾਹੀਦੀਆਂ।
ਹੂੰ। ਦੋ ਤਾਂ ਹੋਣਗੇ। ਜੀ। ਹੂੰ। ਜੀ।
ਤੇ ਦੇਣ ਵਾਲੇ ਜਿਹੜੇ ਬਈ ਉਹ ਕਿੰਨੇ ਕਾ, ਉਹ ਫਲਾਣਾ ਬੀਡੀਪੀਓ ਉਹ ਬਾਹਾਂ ਟੰਗੀ ਜਾਂਦਾ, ਜਿਵੇਂ ਕਹਿ ਲਓ ਕਿ ਬੜਾ ਤਕੜਾ ਬਾਕਸਰ ਹੁੰਦਾ।
ਉਹ ਕਿੰਨੇ ਕੁ ਹੈ? ਹਾਂ, ਬਹੁਤ ਥੋੜ੍ਹੇ, ਬਿਲਕੁਲ। ਹੂੰ ਹੂੰ। ਜੀ।
ਕੋਈ ਕਹਿ ਦਿੰਦਾ ਕਿ ਜੀ ਆਹ ਨਹੀਂ ਹੋਣਾ ਚਾਹੀਦਾ, ਆਹ ਹੋ ਗਿਆ, ਆਹ ਹੋ ਗਿਆ। ਮੇਰੇ ਕਹਿਣ ਦਾ ਮਤਲਬ ਹੈ ਸਾਹਿਬ ਕਿ ਚੁੱਲ੍ਹੇ ਟੈਕਸ ਵਾਲਾ ਇਹ ਸਿਆਪਾ ਨਿਬੇੜੋ, ਸਿੱਧਾ ਕਹੋ ਕਿ ਭਾਈ ਤੂੰ ਹੋ ਜਾ ਨਾ ਕਿਦਨ ਕਹੋ ਕਿਦਨ ਕਹੋ, ਬਈ ਸਿੱਧਾ ਕਹੋ ਸਿੱਧਾ ਕਹੋ ਕਿ ਭਾਈ ਸੈਲਫ ਡਿਕਲੇਰੇਸ਼ਨ ਦੇ ਦਿਓ ਕਿ ਮੈਂ ਕਿਸੇ ਚੀਜ਼ ਦਾ ਡਿਫਾਲਟਰ ਨਹੀਂ ਆ, ਤੇ ਭਾਈ ਜੇ ਤੂੰ ਕੱਲ੍ਹ ਨੂੰ ਡਿਫਾਲਟਰ ਨਿਕਲ ਗਿਆ ਤੇ ਤੇਰੀ ਚੋਣ ਹੋਏਗੀ ਰੱਦ, ਤੇ ਦੂਜੇ ਨੰਬਰ ਤੇ ਜਿਹੜਾ ਹੈਗਾ ਉਹਨੂੰ ਜੇਤੂ ਕਰਾਰ ਦੇ ਦਿਓ।
ਜੀ। ਹੂੰ। ਬਿਲਕੁਲ। ਹੂੰ। ਬਿਲਕੁਲ। ਰੱਦ।
ਸੋਧ ਹੀ ਕਰਨੀ ਹੈ ਕੋਈ, ਕਰ ਲਓ, ਚੱਜ ਦੀ ਸੋਧ ਕਰ ਲਓ, ਹੈ ਜਾਂ ਇਲੈਕਸ਼ਨ ਦੁਬਾਰਾ ਕਰਵਾ ਲਓ।
ਆਹੋ, ਬਿਲਕੁਲ, ਅਗਲਾ ਆਪੇ ਸੋਚ ਸਮਝ ਕੇ ਹੀ ਉਹ ਜਿਹਾ ਕੰਮ ਕਰੂਗਾ। ਜੀ।
ਆਪੇ ਅਗਲੇ ਨੂੰ ਡਰ ਹੋਏਗਾ ਕਿ ਕੱਲ੍ਹ ਨੂੰ ਮੈਂ ਜਿੱਤਿਆ ਵੀ ਤੇ ਸਾਰਾ ਪੈਸਾ ਧੇਲਾ ਲਾਇਆ ਜਿਹੜਾ ਖਤਮ ਹੋ ਜਾਏਗਾ।
ਡਰ ਹੋਊਗਾ।
ਮਤਲਬ ਕਿ ਹੋਰ ਹੀ ਸਿਸਟਮ ਆ ਸਾਡੇ ਇੱਥੇ, ਐਵੇਂ ਲਾ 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 ਕਰੀ ਜਾਂਦੇ ਆ। ਸਵੇਰੇ ਉਹ ਵਿਚਾਰੇ ਰੋਟੀਆਂ ਖਾ ਕੇ ਰਗੜ ਕੇ ਪੰਜ ਸੱਤ ਰੋਟੀਆਂ ਉੱਥੇ ਜਾ ਖਲੋਂਦੇ ਆ ਕਿ ਲਓ ਜੀ ਅੱਜ ਚੁੱਲ੍ਹਾ ਟੈਕਸ ਲੈਣ ਆਏ ਆ।
ਜੀ।
ਇਹ ਨਹੀਂ ਪਤਾ ਵੀ ਕਿ ਚੁੱਲ੍ਹਾ ਟੈਕਸ ਤਾਂ ਦੇਣਾ, ਉਹ ਕਹੀ ਜਾਂਦੇ ਚੁੱਲ੍ਹਾ ਟੈਕਸ ਲੈਣ ਆਏ, ਉਹ ਚੁੱਲ੍ਹੇ ਟੈਕਸ ਵਾਲਾ ਸਰਟੀਫਿਕੇਟ ਜਿਹਾ ਲੈਣ ਆਏ ਨੇ।
ਲੈਣਾ ਹੈ, ਬਿਲਕੁਲ, ਐਨ ਓ ਸੀ ਲੈਣਾ ਹੈ।
ਹੱਦ ਹੋ ਗਈ ਹੈ ਚੁੱਲ੍ਹਾ ਟੈਕਸ। ਮੈਂ ਤੇ ਬੁੱਢਾ ਹੋ ਚੱਲਿਆ ਆ, ਚੁੱਲ੍ਹਾ ਟੈਕਸ ਵਾਲਾ ਹੀ ਸਿਆਪਾ ਨਹੀਂ ਨਿਬੜਿਆ ਸਾਥੋਂ।
ਅੱਜ ਹੋਰ ਹੀ ਤਮਾਸ਼ੇ ਚੱਲਦੇ। ਅੱਛਾ, ਮੈਂ ਤੁਹਾਨੂੰ ਹੋਰ ਦੱਸਾਂ, ਮੇਰੀ ਖੁਦ ਦੀ ਮਤਲਬ ਕਿ ਆਪਣੀ ਅੱਜ ਦੀ ਗੱਲਬਾਤ ਦੱਸਾਂ ਤੁਹਾਨੂੰ ਕਿ ਕੀ ਹੋ ਰਿਹਾ ਹੈ, ਕਿਸ ਤਰ੍ਹਾਂ ਦੀ ਮਿਸਮੈਨੇਜਮੈਂਟ ਆ, ਸਰਕਾਰ ਕਾਹਲੀ ਚ ਕੀ ਕਰ ਰਹੀ ਹੈ।
ਜੀ। ਜੀ। ਹੂੰ।
ਹੁਣ ਤੁਸੀਂ ਵੀ ਟੀਚਿੰਗ ਲਾਈਨ ਚੋਂ, ਸਾਡੇ ਆਪਣੇ ਘਰ ਦਾ ਮਾਮਲਾ ਸਾਹਿਬ ਕਿ ਸੱਤ ਅੱਠ ਮਹੀਨੇ ਦਾ ਬੇਬੀ ਹੈ, ਪੰਚਾਇਤੀ ਡਿਊਟੀ ਲੱਗ ਗਈ ਹੈ ਇੱਕ ਸਾਡੀ ਭੈਣ ਦੀ, ਹਿਸਾਬ ਲਾ ਲਓ ਕਾਇਦੇ ਦੇ ਮੁਤਾਬਕ ਕੋਈ ਪ੍ਰੈਗਨੈਂਸੀ ਦੇ ਦੌਰਾਨ ਜਾਂ ਜਿਹੜਾ ਬੱਚਾ ਦੁੱਧ ਚੁੰਘਦਾ ਬੱਚਾ ਜਿਹਦਾ, ਤੁਸੀਂ ਦੱਸੋ ਕਿ ਉਹਦੀ ਡਿਊਟੀ ਲਾਉਣੀ ਬਣਦੀ ਹੈ ਕਿ ਨਹੀਂ ਬਣਦੀ?
ਬਿਲਕੁਲ ਜੀ। ਹੂੰ। ਜੀ। ਜੀ। ਜੀ ਜੀ।
ਇੱਥੇ ਉਹ ਵੀ ਧੱਕੀ ਜਾਂਦੇ ਹੇਠੋਂ।
ਨਹੀਂ, ਬਿਲਕੁਲ ਇਹ ਲਿਹਾਜ਼ ਦੇ ਤੌਰ ਤੇ ਵੈਸੇ ਬਣਦਾ, ਅਖਲਾਕੀ ਤੌਰ ਤੇ, ਪਰ
ਸਾਹਿਬ ਮੈਂ ਮੈਂ ਆਪਦੇ ਭੈਣ ਭਰਾਵਾਂ ਨੂੰ ਤੁਹਾਡੇ ਫੋਨ ਕੀਤੇ ਜਿਹੜੇ ਤੁਹਾਡੀ ਲਾਈਨ 'ਚ ਨੇ, ਬੜੇ ਸੀਨੀਅਰ ਨੇ, ਚਲੋ ਦੋਸਤੀ ਹੈ ਯਾਰੀ, ਉਹ ਕਹਿੰਦੇ ਕਿ ਇੱਥੇ ਭਾਈ ਸਾਹਿਬ ਪੁੱਛੋ ਹੀ ਨਾ, ਹੇਠੋਂ ਹਰੇਕ ਬੰਦਾ ਆਪਦੇ ਗਲ 'ਚੋਂ ਸਿਆਪਾ ਲਾਹ ਕੇ ਡਾਟਾ ਤਿਆਰ ਕਰਕੇ ਤੇ ਭੇਜ ਦਿੰਦਾ, ਬਈ ਆਪ ਭੇਜ ਦਿਓ, ਆਪੇ ਜਿਹਦੀ ਲੱਗਣੀ ਹੋਈ ਲੱਗ ਜੂ, ਜਿਹਨੇ ਕਟਾਉਣੀ ਹੋਈ ਕਟਾ ਲਏਗਾ।
ਜੀ। ਜੀ ਜੀ। ਹੂੰ ਹੂੰ। ਜੀ। ਹੂੰ ਹੂੰ ਹੂੰ।
ਤਾਂ ਮਤਲਬ ਮੈਂ ਕਿਹਾ ਯਾਰ ਇਹ ਇਹ ਕਿੱਡੀ ਅੰਨ੍ਹੀ ਮੱਚੀ ਆ। ਆ ਦੇਖੋ ਤੁਸੀਂ ਹਿਸਾਬ ਕਿਤਾਬ ਕਿ ਇੱਕ ਔਰਤ ਦਾ ਅੱਠ ਮਹੀਨੇ ਦਾ ਬੱਚਾ ਹੈ, ਉਹ ਰਿਹਰਸਲਾਂ ਤੇ ਕਿਵੇਂ ਜਾਏਗੀ ਤੇ ਉਹ ਉਹ ਬੱਚਾ ਜਿਹੜਾ ਪੂਰਾ ਦਿਨ ਮਤਲਬ ਕਿ ਕਿੱਦਾਂ ਫੀਡ ਤੋਂ ਬਗੈਰ ਰਹੇਗਾ।
ਬਿਲਕੁਲ ਜੀ। ਔਰ ਇੱਦਾਂ ਦੇ ਬਹੁਤ ਸਾਰੇ ਕੇਸ ਵੀ ਹੋਣਗੇ ਜੀ। ਬਹੁਤ ਮੁਸ਼ਕਿਲ ਹੈ।
ਯਾਨੀ ਇਹੋ ਜਿਹੀ ਮਿਸਮੈਨੇਜਮੈਂਟ ਮੈਂ ਸਭ ਨਹੀਂ ਦੇਖੀ ਕਦੇ ਜ਼ਿੰਦਗੀ।
ਹੂੰ।
ਨਾ ਚੁੱਲ੍ਹੇ ਟੈਕਸ ਵਾਲੇ ਪਾਸਿਓਂ, ਨਾ ਡਿਊਟੀਆਂ ਤੁਸੀਂ ਚੱਜ ਨਾਲ ਲਾਉਣ, ਜਿਹਦੀ ਸਿਫਾਰਸ਼ ਹੈਗੀ ਆ ਤਗੜੀ ਉਹ ਆਪਦੀ ਕਟਵਾ ਕਟਵੂ ਲੈਂਦਾ, ਦੂਜੇ ਵਿਚਾਰੇ ਫਾਹੇ ਚੜ੍ਹਦੇ ਆ, ਚਾਹੇ ਕੋਈ ਬਿਮਾਰ ਹੈ ਸ਼ੁਮਾਰ।
ਜੀ ਜੀ ਜੀ। ਹੂੰ।
ਹੁਣ ਇਹਨਾਂ ਨੇ ਹੋਰ ਸਿਆਪਾ ਪਾਤਾ, ਚਿੱਠੀ ਕੱਢ ਦਿੱਤੀ ਜੀ ਕਿ ਇੱਕ ਮੈਡੀਕਲ ਕਮੇਟੀ ਬੈਠੇਗੀ, ਮੈਡੀਕਲ ਕਮੇਟੀ ਬੈਠੇਗੀ, ਕਿਹੜਾ ਸਿਆਪਾ ਕਰੇ ਸਾਹਿਬ?
ਹਾਂ, ਬਿਲਕੁਲ। ਜੀ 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 ਜੀ।
ਤੋ ਆਹ ਚੀਜ਼ਾਂ ਨੇ ਕਿ ਇੰਨੀ ਮਿਸਮੈਨੇਜਮੈਂਟ ਮੈਂ ਨਹੀਂ ਦੇਖੀ ਕਦੇ ਵੀ ਸਾਹਿਬ, ਕਿ ਉੱਥੇ ਗਿਆਰਾਂ ਤੋਂ ਚਾਰ ਦਾ ਸਮਾਂ ਹੈ।
ਹੂੰ।
ਕੁਝ ਮਤਲਬ ਕਿ ਜੇ ਆਪਾਂ ਲਾਈਏ, ਕੱਲ੍ਹ ਇੱਕ ਐਵਰੇਜ ਕੱਢੀ ਆਪਣੇ ਬਰਾੜ ਸਾਹਿਬ ਨੇ, ਉਹ ਕਹਿੰਦਾ ਕਿ ਜਿੰਨੀਆਂ ਨਾਮਜ਼ਦ, ਕਿਉਂਕਿ ਛੁੱਟੀਆਂ ਵਿੱਚ ਫੇਰ ਆ ਗਈਆਂ ਨਾ ਦੋ, ਉਹ ਕਹਿੰਦੇ ਕਿ ਜੇ ਤੁਸੀਂ ਇਸ ਐਵਰੇਜ ਦੇ ਨਾਲ ਅੱਗੇ ਜਾਓ ਤੇ ਸਾਹਿਬ ਪ੍ਰਤੀ ਮਿੰਟ ਛੇ ਫਾਰਮ ਭਰਨ ਦੀ ਜ਼ਰੂਰਤ ਆ।
ਜੀ। ਹਾਂ, ਬਿਲਕੁਲ ਬਿਲਕੁਲ, ਦੋ ਤੇ ਤਿੰਨ ਦੀ ਛੁੱਟੀ ਹੈ। ਹੂੰ। ਹੂੰ।
ਪ੍ਰਤੀ ਮਿੰਟ ਜਿੰਨੇ ਪੈਂਡਿੰਗ ਪਏ ਨੇ, ਜਿੰਨੀਆਂ ਨਾਮਜ਼ਦਗੀਆਂ ਪਿਛਲੇ ਸਾਲ ਹੋਈਆਂ ਆ, ਪਿਛਲੇ ਇਲੈਕਸ਼ਨ 'ਚ ਹੋਈਆਂ, ਉਹਦੇ ਅਨੁਪਾਤ ਜੇ ਤੁਸੀਂ ਜਾਣਾ ਤੇ ਤੁਹਾਨੂੰ ਪ੍ਰਤੀ ਮਿੰਟ ਛੇ ਫਾਰਮ ਭਰਨੇ ਪੈਣਗੇ।
ਪ੍ਰਤੀ ਮਿੰਟ ਛੇ ਫਾਰਮ। ਜੀ। ਜੀ ਜੀ ਜੀ। ਇਲੈਕਸ਼ਨ 'ਚ ਹੋਈਆਂ।
ਤੇ ਇੱਥੇ ਇੱਥੇ ਤੇ ਪ੍ਰਤੀ ਮਿੰਟ ਮੈਨੂੰ ਲੱਗਦਾ ਕਿ ਜਿਹੜਾ ਹਿਸਾਬ ਕਿਤਾਬ ਆ, ਇੱਥੇ ਤੇ ਇੱਕ ਨਹੀਂ ਭਰ ਹੁੰਦਾ ਪਿਆ।
ਜੀ। ਇੱਕ ਨਹੀਂ ਭਰ ਹੁੰਦਾ।
ਤਾਂ ਮਤਲਬ ਕਿ ਟੋਟਲੀ ਮਿਸਮੈਨੇਜਮੈਂਟ। ਕਾਹਲੀ ਦੇ ਵਿੱਚ ਮਾਨ ਸਾਹਿਬ ਨੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਐਸਾ ਹਫੜਾ ਦਫੜੀ ਵਾਲਾ ਮਾਹੌਲ ਬਣਾ ਦਿੱਤਾ।
ਹੂੰ।
ਜੀਰੇ ਤੋਂ ਦੇਖੋ ਉੱਥੇ ਲੜਾਈ ਹੋਈ, ਚਲੋ ਕਿਸੇ ਟਾਈਮ ਦਾ ਕੋਈ ਰਿਕਾਰਡ ਹੁੰਦਾ ਕਿਸੇ ਬੰਦੇ ਦਾ, ਲੜਾਈ ਹੋ ਗਈ ਤੇ ਹੁਣੇ ਮੈਨੂੰ ਇੱਕ ਫੋਨ ਆਇਆ, ਪੁਰਾਣਾ ਜਾਣਕਾਰ ਸੀ ਤੇ ਜਾਣਕਾਰ ਵੀ ਵੱਡੇ ਘਰ ਦਾ, ਉਹ ਕਹਿੰਦਾ ਭਰਾਵਾ ਮੈਂ ਤੇ ਹੁਣ ਮੰਦਰ ਦੇ ਵਿੱਚ ਸੇਵਾ ਕਰਦਾ, ਤੇ ਪੁਲਿਸ ਨੇ ਚੱਕ ਕੇ ਟੰਗਤਾ, ਮੇਰੇ ਘਰ ਤੇ ਰੇਡ ਵੱਜੀ ਹੈ।
ਉਹ ਬਿਲਕੁਲ ਉਹ ਜੀ। ਹੂੰ। ਜੀ। ਹੂੰ ਹੂੰ। ਅੱਛਾ।
ਤੇ ਮੈਂ ਹੁਣ ਤੁਸੀਂ ਕਹਿੰਦੇ ਜੇ ਟਿਕ ਜੋ ਟਿਕ ਜੋ, ਮੈਨੂੰ ਤਾਂ ਇੰਨੇ ਸਾਲ ਹੋ ਗਏ ਮੈਂ ਵੈਪਨ ਵੀ ਨਹੀਂ ਫੜਿਆ ਤੇ ਮੈਨੂੰ ਘਰੇ ਬੈਠੇ ਨੂੰ ਰਗੜਤਾ, ਮੈਂ ਕਿੱਧਰ ਨੂੰ ਜਾਵਾਂ ਦੱਸੋ?
ਹੂੰ ਹੂੰ ਦੱਸੋ।
ਉਹ ਮੈਂ ਕਿਹਾ ਵੀ ਭਰਾਵਾ ਹੁਣ ਬਿਲਾ ਕਰ ਅਸੀਂ ਕੀ ਕਰੀਏ, ਇੱਥੇ ਆਹ ਕੁਛ ਚੱਲੀ ਜਾਂਦਾ ਜੀ, ਆਹੀ ਕੁਛ ਚੱਲੀ ਜਾਂਦਾ ਸਭ।
ਜੀ ਜੀ ਜੀ, ਇਹ ਇਹੀ ਤਾਂ ਸਮਝ ਨਹੀਂ ਆ ਰਿਹਾ ਬਿਲਕੁਲ। ਹੂੰ
ਕੋਈ ਕਹਿੰਦਾ ਜੀ ਮੈਨੂੰ ਨਜਾਇਜ਼ ਟੰਗਤਾ, ਕੋਈ ਕਹਿੰਦਾ ਜੀ ਮੈਂ ਜਾਇਜ਼ ਆ, ਮੈਨੂੰ ਚੁੱਲ੍ਹਾ ਟੈਕਸ ਨਹੀਂ ਦਿੰਦੇ ਆ, ਜਾਨੀ ਉਹਦਾ ਨੋ ਡਿਊ ਸਰਟੀਫਿਕੇਟ ਨਹੀਂ ਦਿੰਦੇ, ਐਨ ਓ ਸੀ ਨਹੀਂ ਦਿੰਦੇ।
ਹੂੰ ਐਨ ਓ ਸੀ ਨਹੀਂ ਦਿੰਦੇ ਜੀ।
ਕੋਈ ਕਹਿੰਦਾ ਯਾਰ ਮੈਂ ਡਿਫਾਲਟਰ ਨਹੀਂ ਸੀਗਾ, ਮੈਨੂੰ ਤੇ ਡਿਫਾਲਟਰ ਕਰਾਰ ਦੇਈ ਜਾਂਦੇ।
ਕੋਈ ਕਹਿੰਦਾ ਮੈਂ ਮੈਂ ਨਾਮਜ਼ਦਗੀ ਪੱਤਰ ਭਰਨਾ ਸੀ ਤੇ ਮੇਰੀ ਵੋਟ ਹੈ ਨਹੀਂ ਹੈ।
ਸਮਝ ਤੋਂ ਬਾਹਰ ਹੈ ਕਹਾਣੀ ਸਾਹਿਬ। ਵੋਟ ਹੀ ਹੈ ਨਹੀਂ। ਉਹ ਕਹਿੰਦਾ ਮੈਂ ਸਰਪੰਚ ਬਣਨਾ, ਉਹ ਕਹਿੰਦੇ ਪਹਿਲਾਂ ਵੋਟਰ ਤੇ ਬਣ ਗੁਰੂਆ, ਤੇਰੀ ਤੇ ਵੋਟ ਹੀ ਹੈ ਨਹੀਂਗੀ।
ਹੂੰ ਬਿਲਕੁਲ। ਜੀ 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 ਜੀ।
ਹੱਦ ਆ ਯਾਰ, ਹੱਦ ਆ। ਮੈਂ ਤੇ ਹੈਰਾਨ ਨਹੀਂ ਪਰੇਸ਼ਾਨ ਹੀ ਹੋ ਗਿਆ ਕਿ ਬਈ ਕੀ ਚੱਲਦਾ ਪਿਆ ਯਾਰ।
ਸੱਚਮੁੱਚ ਸੱਚਮੁੱਚ ਇੱਕ ਤਰ੍ਹਾਂ ਜਲੂਸਖਾਨਾ ਜਿਹਾ ਹੀ ਬਣਿਆ ਹੋਇਆ।
ਕਿਸੇ ਥਾਂ 'ਚ ਵੀ ਤੁਹਾਡੇ ਕੋਲ ਪਾਰਦਰਸ਼ਤਾ ਨਹੀਂ ਹੈ, ਕਿਸੇ ਥਾਂ ਤੇ ਵੀ ਤੁਹਾਡੇ ਕੋਲ ਬਈ ਸਟੀਕਤਾ ਨਹੀਂ ਹੈ ਕਿ ਨਹੀਂ ਇਸ ਵਾਰ ਦਾ ਇਲੈਕਸ਼ਨ ਉਹੀ ਖੋਆ ਖੁਆਈ ਆ, ਲਾ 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 ਹੋਣ ਡਈ ਆ, ਡਾਂਗ ਸੋਟਾ ਦਾਰੂ ਪਿਆਲਾ।
ਹੂੰ
ਉਹ ਮੈਂ ਮਤਲਬ ਕਿ ਸ਼ਾਮ ਨੂੰ ਕਿਤੇ ਨਿਕਲੀਏ ਤੇ ਬਸ ਉਹ ਲਲਕਾਰੇ ਤੇ ਲਲਕਾਰ, ਮਿੱਤਰ ਹਮ ਹਨਾ ਤੇਰੇ ਨਾਂ ਤੇ ਵਜਣ ਲਲਕਾਰੇ ਹਨਾ ਮਿੱਤਰਾਂ ਦੇ ਹੋਸਟਲ ਵਿੱਚ।
ਸਹੀ ਗੱਲ ਹੈ, ਬਿਲਕੁਲ। ਦਿਨ ਲਲਕਾਰੇ, ਬਿਲਕੁਲ। ਹੂੰ ਗਲੀ ਗਲੀ ਹੋਸਟਲ ਖੁੱਲ ਗਏ, ਬਿਲਕੁਲ ਜੀ।
ਹੋਸਟਲ ਕਾਹਦੇ ਗਲੀ ਗਲੀ ਹੋਸਟਲ ਖੁੱਲ ਗਏ ਨੇ ਸਭ, ਹੋਸਟਲ ਕਾਹਦੇ ਹੋਟਲ ਹੀ ਖੁੱਲੇ ਹੋਏ ਨੇ, ਚੱਲੀ ਜਾਂਦਾ।
ਹੂੰ
ਮੇਰਾ ਘਰ ਜਿਹੜਾ ਉਹ ਦੋ ਤਿੰਨ ਪਿੰਡਾਂ ਦੇ ਵਿਚਾਲੇ ਆ, ਤੇ ਉਹ ਮਤਲਬ ਕਿ ਫਿਰ ਜਦੋਂ ਜਾਂਦੇ ਆ ਨਾ ਉਹ ਸਰਪੰਚ ਬਣਾ ਕੇ ਹਣਾ ਦਿਆਂਗੇ ਮੈਂ ਦਿਆਂਗੇ ਮੋਚਾ ਯਾਰ ਤੂੰ ਤੇ ਜਿੱਤਿਆ ਹੀ ਪਿਆ।
ਜੀ। ਹੂੰ ਸ਼ਾਮ ਨੂੰ ਪੱਕਾ ਹੀ ਕਰ ਜਾਂਦੇ।
ਉਹ ਜਦੋਂ ਜਿਤਾ ਕੇ ਮੁੜਦੇ ਨੇ ਨਾ, ਉਹ ਸਾਡੇ ਉਹ ਇੰਨਾ ਫਿਰ ਉੱਚੀ ਉੱਚੀ ਮਤਲਬ ਕਿ ਉਹ ਪ੍ਰਚਾਰ ਕਰਦੇ ਜਾਂਦੇ ਕਿ ਸਾਡੇ ਵਰਗਾ ਅੰਦਰ ਪਿਆ ਵੀ ਕਹਿੰਦਾ ਕਿ ਲਓ ਜੀ ਇੱਕ ਤੇ ਸਰਪੰਚ ਬਣ ਗਿਆ ਜੇ, ਆ ਤੇ ਮੋਟਰਸਾਈਕਲ ਬਣਾ ਕੇ ਤੁਰਿਆ ਜਾਂਦਾ ਜੀ।
ਹਾਂ ਬਿਲਕੁਲ ਜੀ। ਸਹੀ ਗੱਲ।
ਜੀ
ਬਿਲਕੁਲ, ਆਹ ਵੋਟ ਤੇ ਪੱਕੀ ਹੋ ਗਈ ਹੈ ਬਿਲਕੁਲ। ਇੱਧਰ ਕਈ ਸਾਰੇ ਦੋਸਤਾਂ ਦੇ ਮੈਸੇਜ ਆ ਗਏ ਨੇ ਮਿੰਟੂ ਜੀ ਗੱਲਾਂ ਬਾਤਾਂ ਦੇ ਵਿੱਚ।
ਜੀ
ਇੱਧਰ ਇਹ ਦੱਸ ਰਹੇ ਨੇ ਰਵੀ ਜੀ, ਕਹਿੰਦੇ ਸਿੱਧੂ ਦੇ ਫਾਦਰ ਸਾਹਿਬ ਵੀ ਸਰਸਾ ਰੋਡ ਸ਼ੋਅ ਕਰ ਰਹੇ ਨੇ। ਇੱਕ ਮਿੱਤਰ ਕਹਿ ਰਹੇ ਸੀ ਕਿ ਭਾਈ ਹਰਿਆਣੇ ਦੀਆਂ ਚੋਣਾਂ ਦੀ ਗੱਲਬਾਤ ਕਰੋ, ਉਹ ਤੇ ਆਪਾਂ ਅਕਸਰ ਹੀ ਗੱਲਬਾਤ ਕਰਦੇ ਆ ਰਹੇ ਹਾਂ।
ਕਰਾਂਗੇ ਜੀ, ਕਰਾਂਗੇ। ਕੋਈ।